ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਖੰਨਾ ਦੇ ਮਲੌਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅ, ਇੱਕ ਔਰਤ ਵੱਲੋਂ ਆਪਣੇ ਪਤੀ ਨੂੰ ਮਾੜੀਆਂ ਹਰਕਤਾਂ ਤੋਂ ਰੋਕਿਆ ਜਾਂਦਾ ਸੀ ਤਾਂ ਪਤੀ ਗੁੱਸੇ ਦੇ ਵਿੱਚ ਆ ਕੇ ਐਸੀ ਹਰਕਤ ਕਰ ਦਿੰਦਾ ਹੈ ਕਿ ਪਤਨੀ ਨੂੰ ਆਪਣੀ ਜਾਨ ਗਵਾਉਣੀ ਪੈਂਦੀ ਹੈ। ਜੀ ਹਾਂ, ਪਤੀ ਵੱਲੋਂ ਆਪਣੀ ਪਤਨੀ ਦਾ ਜਿਹੜਾ ਗਲਾ ਘੋਟ ਕੇ, ਰੱਸੀ ਦੇ ਨਾਲ ਗਲਾ ਘੋਟ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਅ, ਕਿਉਂਕਿ ਪਤਨੀ ਹਮੇਸ਼ਾ ਜਿਹੜੀ ਆ ਉਹ ਉਸ ਨੂੰ ਕਹਿੰਦੀ ਸੀ ਕਿ ਤੂੰ ਜੂਆ ਨਾ ਖੇਡ, ਕਿਉਂਕਿ ਪਤੀ ਜਿਹੜਾ ਸੀ ਜੂਏ ਦਾ ਆਦੀ ਸੀ, ਉਹ ਬਾਰ-ਬਾਰ ਰੋਕਦੀ ਸੀ ਇਸੇ ਗੱਲ ਨੂੰ ਲੈ ਕੇ। ਤਾਂ ਜਦੋਂ ਇਸ ਗੱਲ ਨੂੰ ਲੈ ਕੇ ਤੈਸ਼ ਦੇ ਵਿੱਚ ਪਤੀ ਵੱਲੋਂ ਬੇਰਹਿਮੀ ਦੇ ਨਾਲ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਜਾਂਦਾ ਹੈ, ਤਾਂ ਜਦੋਂ ਮੁਹੱਲੇ ਦੇ ਵਿੱਚ ਰੌਲਾ ਪੈਂਦਾ ਆ ਤਾਂ ਪਤੀ ਘਰੋਂ ਫਰਾਰ ਹੋ ਜਾਂਦਾ। ਤਾਂ ਫਿਲਹਾਲ ਜਿਹੜਾ police ਵੱਲੋਂ ਡੈੱਡ ਬੋਡੀ ਨੂੰ ਆਪਣੇ ਕਬਜ਼ੇ 'ਚ ਲੈ ਲਿੱਤਾ ਗਿਆ ਹੈ ਔਰ ਅ, ਪਰਚਾ ਦਰਜ ਕਰਕੇ ਤਾਂ ਇਸ ਵਿਅਕਤੀ ਨੂੰ ਫੜਨ ਵਾਸਤੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਅ, ਸਵੇਰੇ ਆਪ ਨਹੀਂ ਕਰਿਆ, ਕਿਸੇ ਹੋਰ ਇਸ ਤਰ੍ਹਾਂ ਦਾ ਫੋਨ ਆਇਆ ਆਂਢੀਆਂ ਗੁਆਂਢੀਆਂ ਦਾ ਵੀ ਤੁਹਾਡੀ ਭਾਈ ਕੁੜੀ ਦੇ ਪ੍ਰਾਹੁਣੇ ਨੇ ਮਾਰਤੀ ਜੀ, ਗਲ ਘੁੱਟ ਕੇ ਮਾਰਤੀ। ਤੇ ਉੱਥੇ ਅਸੀਂ ਫਿਰ ਪਿੰਡ ਦੇ ਇਕੱਠੇ ਹੋ ਕੇ ਸਾਰੇ ਗਏ ਤਾਂ ਦੇਖਿਆ ਤੇ ਕੁੜੀ ਮਰੀ ਪਈ ਸੀਗੀ ਜੀ। ਤੇ ਪ੍ਰਾਹੁਣਾ ਨਾ ਉਹ ਕੋਈ ਟਸ ਤੇ ਮਸ ਨਾ ਰੋਇਆ, ਨਾ ਕੋਈ ਹੋਰ ਵੀ ਕਿਸੇ ਨੂੰ ਮਿਲਿਆ। ਤੇ ਉਦੋਂ ਬਾਅਦ police ਸਭ ਤੋਂ ਪਹਿਲਾਂ ਆਈ ਹੋਈ ਸੀਗੀ ਉੱਥੇ ਜੀ। police ਨੇ ਸਾਰਾ ਉਹਦਾ ਕਰਕੇ ਦੇਖਿਆ ਉੱਥੇ ਤੇ ਘੋਸ਼ਿਤ ਕਰਤਾ ਵੀ ਇਹਨੇ ਆਪ ਮਾਰਿਆ, ਸਾਰੀਆਂ ਗੱਲਾਂ ਮੰਨ ਗਿਆ ਜੀ। ਤੇ ਇਹਨੇ ਗਲ ਘੁੱਟ ਕੇ ਰੱਸੀ ਪਾ ਕੇ ਅ, ਮਾਰੀ ਆ। ਇਹ ਮਲੌਦ ਥਾਣੇ 'ਚ ਕੇਸ ਸੀ ਇਹ ਜੀ। ਤੇ ਉਦੋਂ ਬਾਅਦ ਅਸੀਂ ਡੈੱਡ ਬੋਡੀ ਰੱਖਤੀ ਆਪਣੇ ਪੈਲ ਥਾਣੇ 'ਚ ਜੀ। ਉੱਥੇ ਡਾਕਟਰ ਦਾ ਥੋੜ੍ਹਾ ਪ੍ਰੋਬਲਮ ਆ ਗਈ, ਅਸੀਂ ਹੁਣ ਲੈ ਕੇ ਆਏ ਹਾਂ ਖੰਨੇ ਜੀ ਹਸਪਤਾਲ 'ਚ, ਇੱਥੇ ਪੋਸਟਮਾਰਟਮ ਹੋਣਾ ਜੀ। ਤੇ ਉੱਤੇ ਪਰਚਾ ਦਰਜ ਹੋ ਗਿਆ ਜੀ। police ਨੇ ਬਹੁਤ ਵਧੀਆ ਕੰਮ ਕੀਤਾ ਜੀ, ਸਾਡੀ ਬਹੁਤ ਸਹਾਇਤਾ ਕੀਤੀ ਆ ਜੀ। ਅਸੀਂ police ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਉਹ ਮੰਨ ਗਿਆ ਸੀਗਾ ਵੀ ਮੈਂ ਹੀ ਮਾਰ?
ਉਹ ਸਾਰੀਆਂ ਗੱਲਾਂ ਮੰਨ ਗਿਆ ਜੀ, ਹਾਂ ਮੈਂ ਸਾਰਾ ਕਰਿਆ ਜੀ।
ਕੀ ਵਜ੍ਹਾ ਵਜ੍ਹਾ ਕੀ, ਕਾਰਨ ਕੀ ਹੈ?
ਵਜ੍ਹਾ ਕੀ, ਇਹ ਸ- ਸੱਟੇਬਾਜ਼ ਜੂਆ ਮ, ਵਗੈਰਾ ਖੇਡਦਾ ਸੀਗਾ ਜੀ ਤੇ ਗਹਿਣੇ ਗੱਟੇ ਵੀ ਸਾਰੇ ਕੁੜੀ ਦੇ ਬ- ਬੱਚ ਵੱਟ ਵੇਟ ਕੇ ਖਾ ਖਾ ਗਿਆ ਜੀ। ਤੇ ਅ, ਕਰਜ਼ਾ ਸਿਰ ਤੇ ਬਹੁਤ ਚੜ੍ਹ ਗਿਆ ਜੀ ਤੇ ਕੁੜੀ ਦੇ ਨਾਮ ਤੇ ਲੋਨ ਵਗੈਰਾ ਲੈ ਗਿਆ ਵਾ ਜੀ।
ਕਿੰਨਾ ਕਿੰਨਾ ਟਾਈਮ ਹੋ ਗਿਆ ਸੀ ਵਿਆਹ ਹੋਏ?
ਵਿਆਹ ਹੋਏ ਨੂੰ ਦਸ ਸਾਲ ਹੋ ਗਏ ਸੀਗੇ ਜੀ।
ਅੱਛਾ, ਤੇ ਕਿੰਨੇ ਬੱਚੇ?
ਅ, ਦੋ ਕੁੜੀਆਂ ਨੇ ਜੀ, ਇੱਕ ਸਾ- ਡੇਢ ਸਾਲ ਦੀ ਹੈ, ਇੱਕ ਛੇ ਸਾਲ ਦੀ ਹੈ ਜੀ।
ਤੁਹਾਡੀ ਭੈਣ ਦਾ ਕੀ ਨਾਮ ਹੈ?
ਅ, ਪਰਮਜੀਤ ਕੌਰ, ਪਰਮਜੀਤ ਕੌਰ ਆ ਜੀ ਕੁੜੀ ਦਾ ਨਾਮ ਜੀ।
ਪਰਮਜੀਤ।
ਤੇ ਬਹੁਤ ਬੇਰਹਿਮੀ ਨਾਲ ਇਹਨੇ ਮਾਰੀ ਆ ਜੀ। ਇਹ ਬੰਦਾ ਇਹ ਬਖਸ਼ਿਆ ਨਾ ਜਾਵੇ, ਇਹਨੂੰ ਅ, ਸਜ਼ਾ ਸਖਤ ਤੋਂ ਸਖਤ ਦਿੱਤੀ ਜਾਵੇ ਜੀ। ਸਾਡੀ ਬਸ ਇਹੀ ਮੰਗ ਆ ਜੀ। police ਨੇ ਤਾਂ ਬੜਾ ਵਧੀਆ ਕੰਮ ਕਰਿਆ, ਬਹੁਤ ਵਧੀਆ ਧਾਰਾ ਲਾਈ ਆ ਜੀ। ਤੇ ਇਦਾਂ ਦੇ ਅਨਸਰਾਂ ਨੂੰ ਬੜੀ ਸਖਤੀ ਨਾਲ ਪੇਸ਼ ਹੋਣਾ ਚਾਹੀਦਾ ਸਰਕਾਰ ਨੂੰ ਵੀ ਇਹ ਜਿਹਾ ਇਹੋ ਜਿਹਾ ਕਿਸੇ ਹੋਰ ਨਾਲ ਨਾ ਹੋਵੇ।
ਹਰ ਵੇਲੇ ਯਾਨੀ ਪੈਸੇ ਦੀ ਮੰਗ ਕਰਦਾ ਸੀਗਾ, ਜਦੋਂ ਵੀ ਹੋਵੇ ਨਸ਼ਾ ਕਰਦਾ ਸੀਗਾ, ਮਤਲਬ ਜਿਵੇਂ ਕੋਈ ਜੂਆ ਖੇਡਣਾ ਜਾਂ ਇਦਾਂ ਦੀਆਂ ਹਰਕਤਾਂ ਜ਼ਿਆਦਾ ਕਰਦਾ ਸੀ ਉਹ। ਹਾਂਜੀ, ਲੜਕੀ ਨੂੰ ਸਾਡੀ ਨੂੰ ਹਰ ਵੇਲੇ ਥੋੜ੍ਹੀ ਦੇਰ ਬਾਅਦ ਕਹਿੰਦਾ ਸੀ ਪੈਸੇ ਲੈ ਕੇ ਆ। ਹਾਂਜੀ,
ਦਿੱਤੇ ਵੀ ਨੇ ਪੈਸੇ।
ਤੇ ਕੁੱਟਦਾ ਮਾਰਦਾ ਵੀ ਸੀਗਾ?
ਹਾਂ ਜੀ, ਕੁੱਟਦਾ ਸੀਗਾ, ਕੁੱਟਦਾ ਮਾਰਦਾ ਸੀ।
ਕਿੰਨਾ ਟਾਈਮ ਹੋ ਗਿਆ ਤੁਹਾਡੀ ਬੇਟੀ ਦੇ ਵਿਆਹ ਹੋਏ ਨੂੰ, ਕਿੰਨਾ ਟਾਈਮ ਹੋ ਗਿਆ?
ਵਿਆਹ ਨੂੰ ਦਸ ਕੁ ਸਾਲ ਦਾ ਗੇਟ ਤਾਂ ਹੋਏਗਾ। ਦੋ ਬੱਚੇ ਆ ਉਹਦੇ, ਇੱਕ ਦੋਏ ਲੜਕੀਆਂ ਨੇ। ਹਾਂਜੀ।
ਦੱਸਦੀ ਹੁੰਦੀ ਸੀ ਫੋਨ ਤੇ ਵੀ ਮੈਨੂੰ ਏਦਾਂ ਪੈਸੇ ਦੀ ਮੰਗ ਕਰਦਾ ਜਾਂ ਮੈਨੂੰ ਕੁੱਟਦਾ ਮਾਰਦਾ?
ਹਾਂਜੀ, ਉਹਨੂੰ ਮੇਰੇ ਨਾਲ ਉਹਨੂੰ ਜਦੋਂ ਆਇਆ ਨਾ ਉਹ ਮੇਰੇ ਕੋਲ, ਤਾਂ ਉਹ ਕਹਿੰਦਾ ਵੀ ਪੈਸੇ ਮੈਨੂੰ ਲਿਆ ਕੇ ਦੇ, ਕੁੜੀ ਲੜਕੀ ਸਾਡੀ ਕਹਿੰਦੀ, ਤੇ ਸਾਡੇ ਤੋਂ ਪੈਸੇ ਵੀ ਲੈ ਗਿਆ ਉਹ ਨਾਲ ਆ ਕੇ। ਇਹ ਜੂਆ ਹੀ ਖੇਡਦਾ ਸੀਗਾ ਜੀ, ਮਤਲਬ ਘੱਟ ਤੋਂ ਘੱਟ ਸੱਠ ਹਜ਼ਾਰ ਰੁਪਇਆ ਸਾਡੇ ਕੋਲੋਂ ਉਹਨੇ ਲੈ ਗਿਆ ਉਹ। ਹਾਂਜੀ, ਜੂਆ ਹੀ ਖੇਡਿਆ ਉਹਨੇ।
ਅੱਛਾ, ਜੂਏ ਦਾ ਆਦੀ ਸੀ।
ਹਾਂਜੀ, ਜੂਏ ਦਾ।
ਗਹਿਣੇ ਵੀ ਰੱਖੇ ਹੋਏ ਨੇ ਉਹਨੇ ਫਿਰ ਵੀ। ਗਹਿਣੇ ਵੀ ਕਿਤੇ
ਗਹਿਣੇ ਗੁਣੇ ਸੀਗੇ ਜਿੰਨੇ ਸਾਰੇ ਵੇਚ ਕੇ ਖਾ ਗਿਆ ਜੀ ਉਹ, ਉਹ ਰੱਖ ਤੇ ਉਹਨੇ।
ਮੋਟਰਸਾਈਕਲ ਗਹਿਣੇ ਧਰਿਆ ਹੋਇਆ, ਅਹ ਰਜਿਸਟਰੀ ਘਰ ਦੀ ਗਹਿਣੇ ਧਰੀ ਹੋਈ ਆ ਜੀ।
ਮੋਟਰਸਾਈਕਲ ਵੀ ਗਹਿਣੇ ਧਰਿਆ ਹੋਇਆ। ਹਾਂਜੀ, ਰਜਿਸਟਰੀ।
ਕਿੰਨ- ਕਿੰਨਾ ਕੁ ਟਾਈਮ ਪਹਿਲਾਂ ਵਿਆਹ ਕਰਿਆ ਸੀ ਕੁੜੀ ਦਾ ਤੁਸੀਂ? ਕਿ- ਕਿੰਨਾ ਟਾਈਮ ਹੋ ਗਿਆ ਤੁਹਾਡੀ ਬੇਟੀ ਦੇ ਵਿਆਹ ਹੋਏ ਨੂੰ?
ਦਸ ਸਾਲ ਇੱਥੇ ਤੱਕ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰ ਰਹੇ ਸਾਨੂੰ ਮਤਲਬ ਉਹਦਾ ਇਨਸਾਫ ਮਿਲਣਾ ਚਾਹੀਦਾ ਜੀ ਲੜਕੀ ਦਾ। ਸਾਡੀ ਲੜਕੀ ਉਹਨੇ ਬੇਰਹਿਮੀ ਨੇ ਮਾਰੀ ਆ ਉਹਨੇ। ਹਾਂਜੀ, ਇਹ ਸਾਨੂੰ ਪਰਮਾਤਮਾ ਦੀ ਕਿਰਪਾ ਹੋਵੇ ਤਾਂ ਸਾਡਾ ਇਨਸਾਫ ਪੂਰਾ ਕਰ ਦੇਵੇ, ਜੋ ਵੀ ਮਤਲਬ ਉਹ ਲੜਕੀ ਨਾਲ ਬੀਤਿਆ। ਥਾਂ ਥਾਂ ਤੇ ਭੰਨੀ ਪਈ ਆ ਉਹਨੇ। ਹਾਂਜੀ, ਗਲਾ ਘੁੱਟ ਗਿਆ, ਗੁੱਝੀਆਂ ਸੱਟਾਂ ਨੇ ਮਾਰੀਆਂ ਹੋਈਆਂ।
ਗੁੱਝੀਆਂ ਸੱਟਾਂ ਨੇ ਲੱਤਾਂ ਤੇ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab news ਚੈਨਲ ਔਰ ਇਸ ਅ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab news ਚੈਨਲ।